ਹਾਂ, ਦੱਸ ਹੁਣ ਕਿੰਨੀਆਂ ਪੰਡਾਂ ਸੀ?
42।
ਹਾਂ, ਹੁਣ ਤਾਂ ਰਿਕਾਰਡ ਵੀ ਹੋ ਗਈ। ਚੱਲ, ਹੁਣੇ ਮੁੱਕਰਦਾ ਸੀ ਨਾ, ਜੇ 40 ਕਿਹਾ ਤੇ 10 ਮੁੱਕੇ ਵੀ ਪੈਣੇ ਆ ਨਾਲ।
40 ਨਹੀਂ ਕਹੂੰਗਾ। ਤੇਰੇ 10 ਰੁਪਏ ਸੌਖੇ।
ਅਸੀਂ ਕੱਲ੍ਹ ਪੰਡਾ ਲੈ ਕੇ ਆਂਦੇ ਨਾ, ਇਹ ਆਂਦਾ ਸੀਗਾ ਵੀ 40 ਆ, ਇਹ ਆਂਦਾ 42 ਆ, ਮੈਂ ਕਿਹਾ ਇਹ 40 ਆ। ਇਹਨੇ ਲਾਈ, ਪਹਿਲਾਂ ਤਾਂ ਰੁਪਈਏ ਰੁਪਈਏ ਦੀ ਸ਼ਰਤ ਲਾਉਂਦਾ ਸੀ। ਹਾਂ, ਪਹਿਲਾਂ ਰੁਪਈਏ ਰੁਪਈਏ ਦੀ ਸ਼ਰਤ ਲਾਉਂਦਾ ਸੀ।
1 ਰੁਪਈਏ ਦੀ ਆ।
ਫਿਰ ਦਸਾਂ ਦਸਾਂ ਦੀ ਸ਼ਰਤ ਲਾਈ ਇਹਨੇ ਹਨਾ ਮੇਰੇ ਨਾਲ। ਇਹ ਆਂਦਾ 42 ਆ, ਮੈਂ ਕਿਹਾ 40 ਆ। ਤੇ ਉਹ ਨਿਕਲ ਆਂਦਾ ਵੀ ਜੇ ਮੁੱਕਰਿਆ ਵੀ, ਉਹ ਮੁੱਕਰ ਵੀ ਜਾਂਦਾ ਹੁੰਦਾ ਨਾ ਮੌਕੇ ਤੇ ਆ ਕੇ। ਹਾਂ, ਮੌਕੇ ਤੇ ਜਾ ਕੇ ਮੁੜ ਕੇ ਉਧਰ ਹੋ ਜਾਂਦਾ ਏ, ਜਿੱਧਰ ਸਹੀ ਗੱਲ ਅਸਲੀ ਹੋਵੇ ਨਾ, ਉਧਰ ਹੋ ਜਾਂਦਾ, ਸੱਚੇ ਵਾਲੇ ਪਾਸੇ ਇਹ ਹੋ ਜਾਂਦਾ ਹੁੰਦਾ। ਇਹਨੇ ਪਤਾ ਕੀ ਕਹਿਣਾ ਫਿਰ ਆ ਕੇ, ਜੇ ਉਵੇਂ ਕਰਦਾ ਤੇ ਇਹਨੇ ਕਹਿਣਾ ਸੀ, ਮੈਂ ਕਿਹਾ ਸੀ 40 ਆ, ਤੁਸੀਂ ਤਾਂ 42 ਕਹਿੰਦੇ ਸੀ।
ਇਹ ਤਾਂ ਗੱਲ ਬਦਲਦਾ ਵੈਸੇ।
ਹਾਂ, ਇਹ ਗੱਲ ਬਹੁਤ ਬਦਲਦਾ। ਤਾਂ ਕਰਕੇ ਤੇ ਹੁਣ ਇਹਨੂੰ ਦੂਜਾ ਨਹੀਂ, ਉਹ ਨਾ ਤਾਂ ਇਹ ਗੱਲ ਬਦਲ ਸਕਦਾ, ਕਿਉਂਕਿ ਗੱਲ ਬਦਲਣ ਤੇ ਮੁੱਕਰਨ ਤੇ ਵੀ 10 ਮੁੱਕੇ ਰੱਖਿਆ। 10-10 ਮੁੱਕੇ ਦੀਆਂ ਸ਼ਰਤਾਂ, ਜਿਹੜਾ ਮੁੱਕਰੂਗਾ।
ਇਹ ਤੂੰ ਵਧੀਆ ਕੀਤਾ।
ਹਾਂ, ਨਹੀਂ, ਇਹ ਆਈਡੀਆ ਇਸੇ ਨੇ ਦਿੱਤਾ।
ਅੱਛਾ।
ਮੁੱਕਿਆਂ ਵਾਲਾ।
ਤੂੰ ਵੀ ਮੁੱਕਰ ਸਕਦਾ ਸੀ।
ਹਾਂ, ਮੈਂ ਨਹੀਂ ਕਦੇ ਮੁੱਕਰਿਆ। ਮੁੱਕਰਦੀ ਇਹੀ ਹੈ। ਇਹ ਗੱਲ ਤਾਂ ਤੂੰ ਪੱਕੀ ਤੂੰ ਵੀ ਮੰਨਦੀ ਹੈ ਨਾ ਵੀ ਇਹ ਮੁੱਕਰਦੀ ਹੈ ਹੁਣ।
ਮੰਮੀ, ਨਾਲ ਮੈਨੂੰ ਕੀ ਪਤਾ ਪਾਪਾ ਜੀ ਨੇ ਕਿੰਨੀਆਂ ਗੱਠਾਂ ਰੱਖੀਆਂ ਸੀ, ਕਿਉਂਕਿ ਪਾਪਾ ਜੀ ਉਹ ਕਿੰਨੀ ਸੀ, 38 ਗੱਠਾਂ ਰੱਖ ਲਿਆ। ਬਾਅਦ 'ਚ ਪਾਪਾ ਜੀ ਨੇ ਖੁਦ ਮੇਰੇ
ਤੇ ਤੂੰ ਸ਼ਰਤ ਕਿਉਂ ਲਾਈ? ਕੱਲੀ ਕੱਲੀ ਤਾਂ ਇਹਨੇ ਗਿਣਾਈ ਹੈ। ਤੂੰ ਸ਼ਰਤ ਕਿਉਂ ਲਾਈ ਸੀਗੀ?
ਵੈਣਾਂ ਦੇ ਹਾਰਨ ਆ ਗਏ।
ਮੈਂ ਤੈਨੂੰ ਦੱਸਤਾ ਵੀ ਹੁਣ ਤੈਨੂੰ ਉਹ ਵੀ ਨਿਕਲ ਆਈਆਂ ਗੱਠਾਂ 40 ਹਨਾ। ਤੇ ਹੁਣ ਇੱਕ ਤੜਕੇ ਹੁਣ ਕਹੀ ਵੀ ਜਾਂਦਾ ਸੀ, ਅੱਧਾ ਘੰਟਾ ਹੋ ਗਿਆ ਵੀ ਚੱਲ, ਮੈਂ ਕਿਹਾ ਸੀ 40 ਆ। ਕਾਕੇ ਜੇ ਹੁਣ ਤੂੰ ਉਵੇਂ ਕੀਤੀ ਨਾ ਤੇ 10 ਮੁੱਕੇ ਤੇ 10 ਰੁਪਈਏ ਤੇਰੇ ਤੋਂ ਲੈਣੇ ਆ।
ਸਾੜੀ ਫਿੱਟ ਕਰਾਉਣ ਜਾਣਾ।
ਠੀਕ ਆ।
ਪਤਾ?
ਮੈਂ ਸਾੜੀ ਵੀ ਲੈ ਕੇ ਆਉਣੀ ਆ।
ਸਾੜੀ ਕਾਹਦੇ ਵਾਸਤੇ ਲਿਆਉਣੀ ਆ ਤੂੰ? ਇੱਕ ਸਕੂਲ ਵਾਲਿਆਂ ਨੇ ਹੋਰ ਪੰਗਾ ਪਾਇਆ। ਸਾੜੀ ਕਾਹਦੇ ਵਾਸਤੇ ਲਿਆਉਣੀ, ਦੱਸ ਤਾਂ ਸਹੀ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਹੈ ਮੰਮੀ?
ਸਕੂਲ 'ਚ ਫੰਕਸ਼ਨ ਆ ਕੋਈ।
ਸਕੂਲ 'ਚ ਫੰਕਸ਼ਨ ਆ? ਤੇ ਤੂੰ ਸਾੜੀ ਪਾਉਣੀ ਆ?
ਹਾਂ।
ਪੰਜਾਬੀ ਸੂਟ ਪਾਇਆ ਕਰ।
ਇਹਨੇ ਉਹ ਬਣਨਾ।
ਜਾਂ ਕੁੜਤਾ ਚਾਦਰਾ ਲਾਇਆ ਕਰ।
ਕੀ ਬਣਨਾ ਤੂੰ? ਕਿਹੜੇ ਦੇਸ਼ ਦਾ ਬੱਚਾ ਬਣਨਾ?
ਆਂਧਰਾ ਪ੍ਰਦੇਸ਼ ਦਾ।
ਹਾਂ।
ਆਂਧਰਾ ਪ੍ਰਦੇਸ਼ ਦਾ ਬੱਚਾ ਬਣਨਾ ਹੈ।
ਹਾਂ।
ਠੀਕ ਆ।
ਜੇ ਪੰਜਾਬ ਵਾਲਾ ਬੱਚਾ ਬਣਦਾ, ਫਿਰ ਘੱਗਰਾ ਪਾਉਣਾ ਸੀ।
ਅੱਜ ਆਪਾਂ ਸਾੜੀ ਉਹ ਕਰਨ ਗਏ ਨਾ, ਉੱਥੇ ਵੀਡੀਓ ਬਣਾਵਾਂਗੇ।
ਹਾਂ।